ਤਰੀਕੇ ਨਾਲ ਜੀ ਕਿੰਨੀ ਵਧੀਆ ਮਸਾਲੇਦਾਰ ਸਟਫਿੰਗ ਆਪਾਂ ਇਹਦੇ ਵਿੱਚ ਭਰੀ ਹੈ ਗਰਮਾ ਗਰਮ ਦਹੀਂ ਦੇ ਨਾਲ। ਇਹ ਪਰੌਂਠੇ ਜਿਹੜੇ ਬਹੁਤ ਟੇਸਟੀ ਲੱਗਣਗੇ, ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ। ਤੇ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਵਧੀਆ ਪਰੌਂਠਿਆਂ ਦੇ ਵਿੱਚ ਸਟਫਿੰਗ ਭਰੀ ਗਈ ਆ, ਕਿੰਨੇ ਵਧੀਆ ਗਰਮਾ ਗਰਮ ਮਸਾਲੇਦਾਰ ਪਰੌਂਠੇ ਆ ਜਿਹੜੇ ਇਹ ਬਣ ਕੇ ਤਿਆਰ ਹੋ ਗਏ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਪਿਆਜ਼ ਦੇ ਮਸਾਲੇਦਾਰ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਇਹ ਪਰੌਂਠੇ ਬਹੁਤ ਟੇਸਟੀ ਬਣਨਗੇ। ਤੁਸੀਂ ਬੱਚਿਆਂ ਨੂੰ ਟਿਫਨ 'ਚ ਬਣਾ ਕੇ ਦੇ ਸਕਦੇ ਹੋ, ਜੇਕਰ ਦੁਪਹਿਰੇ ਭੁੱਖ ਲੱਗੇ ਤਾਂ ਬਣਾ ਸਕਦੇ ਹੋ, ਨਾਸ਼ਤੇ 'ਚ ਬਣਾ ਸਕਦੇ ਹੋ। ਇਹਨਾਂ ਪਰੌਂਠਿਆਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਸਭ ਤੋਂ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਤੇ ਚਲੋ ਜੀ, ਇਹ ਪਰੌਂਠੇ ਬਣਾਉਣੇ ਆਪਾਂ ਸਿੱਖ ਲੈਣੇ ਵੀ ਕਿਸ ਤਰੀਕੇ ਨਾਲ ਤਿਆਰ ਕਰਨੇ ਆ, ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜੀ ਪਰੌਂਠੇ ਬਣਾਉਣ ਦੇ ਲਈ ਆਪਾਂ ਨੂੰ ਚਾਹੀਦਾ ਕਣਕ ਦਾ ਆਟਾ ਤੇ ਆਪਾਂ ਆਟੇ ਨੂੰ ਵਧੀਆ ਗੁੰਨ ਕੇ ਤਿਆਰ ਕਰਾਂਗੇ। ਪਰੌਂਠਿਆਂ ਦੇ ਲਈ ਆਟਾ ਜਿੰਨਾ ਵਧੀਆ ਗੁੰਨਾਂਗੇ ਨਾ, ਓਨੇ ਵਧੀਆ ਪਰੌਂਠੇ ਬਣਨਗੇ ਤੇ ਸਟਫਿੰਗ ਨਹੀਂ ਨਿਕਲਣੀ ਪਰੌਂਠਿਆਂ ਚੋਂ। ਹੁਣ ਇਹ ਹੈਗਾ ਆਪਣੇ ਕੋਲੇ ਦੋ ਚਮਚ ਘਿਓ। ਘਿਓ ਤੁਸੀਂ ਦੇਸੀ ਜਾਂ ਡਾਲਡਾ ਕੋਈ ਵੀ ਵਰਤ ਸਕਦੇ ਹੋ। ਤੇ ਹੁਣ ਜੀ ਆਪਾਂ ਨਮਕ ਐਡ ਕਰਾਂਗੇ ਜਿੰਨਾ ਕੁ ਆਟਾ ਗੁੰਨ ਰਹੇ ਹਾਂ ਉਸ ਹਿਸਾਬ ਨਾਲ। ਤੇ ਹੁਣ ਜੀ ਆਪਾਂ ਮਿਕਸ ਕਰ ਲਾਂਗੇ ਪਹਿਲਾਂ ਘਿਓ ਨੂੰ, ਤੁਸੀਂ ਤੇਲ ਵੀ ਵਰਤ ਸਕਦੇ ਹੋ ਇੱਥੇ। ਤੇ ਬਿਲਕੁਲ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਆਪਾਂ ਗੁੰਨਾਂਗੇ। ਆਟੇ ਨੂੰ ਆਪਾਂ ਨਰਮ ਗੁੰਨਾਂਗੇ, ਸਖਤ ਨਹੀਂ ਰੱਖਣਾ, ਕਿਉਂਕਿ ਜੇਕਰ ਆਪਾਂ ਸਖਤ ਆਟਾ ਗੁੰਨ ਕੇ ਤਿਆਰ ਕਰਾਂਗੇ ਨਾ ਪਰੌਂਠਿਆਂ ਦੇ ਲਈ, ਫਿਰ ਬਾਅਦ ਵਿੱਚ ਸਟਫਿੰਗ ਹੈ ਜਿਹੜੀ ਉਹ ਨਿਕਲ ਜਾਂਦੀ ਹੈ, ਪਰੌਂਠੇ ਜਿਹੜੇ ਫਟ ਜਾਂਦੇ ਆ। ਤੇ ਇਸ ਕਰਕੇ ਆਪਾਂ ਜਿਹੜਾ ਆਟੇ ਨੂੰ ਵਧੀਆ ਨਰਮ ਗੁੰਨ ਕੇ ਤਿਆਰ ਕਰਾਂਗੇ ਤੇ ਪਾਣੀ ਆਪਾਂ ਠੰਡਾ ਵਰਤਾਂਗੇ। ਤੇ ਇਸ ਤਰ੍ਹਾਂ ਜੀ ਆਟੇ ਨੂੰ ਆਪਾਂ ਗੁੰਨ ਲਿਆ। ਹੁਣ ਆਪਾਂ ਇਹਨੂੰ ਮੁੱਕੀ ਦੇ ਕੇ ਨਾ ਵਧੀਆ ਮੁਲਾਇਮ ਬਣਾ ਕੇ ਤਿਆਰ ਕਰਾਂਗੇ। ਦੋ ਕੁ ਮਿੰਟ ਤੁਸੀਂ ਆਟੇ ਨੂੰ ਮੁੱਕੀ ਦੇ ਲਿਓ ਵੀ ਇਹਦਾ ਟੈਕਸਚਰ ਹੈ ਜਿਹੜਾ ਵਧੀਆ ਮੁਲਾਇਮ ਬਣ ਜੇ। ਤੇ ਆਟੇ ਨੂੰ ਮੁੱਕੀ ਦੇ ਕੇ ਜੀ ਇਸ ਤਰੀਕੇ ਨਾਲ ਵਧੀਆ ਆਪਾਂ ਮੁਲਾਇਮ ਬਣਾ ਕੇ ਤਿਆਰ ਕਰ ਲਿਆ। ਤੇ ਹੁਣ ਥੋੜਾ ਜਿਹਾ ਘਿਓ ਗਰੀਸ ਕਰਕੇ ਨਾ ਇਹਦੇ ਉੱਪਰ ਇਹਨੂੰ ਢੱਕ ਕੇ ਜਿਹੜਾ ਪੰਦਰਾਂ ਮਿੰਟ ਆਪਾਂ ਰੈਸਟ ਕਰਨ ਲਈ ਰੱਖ ਦਿੰਨੇ ਆਂਗੇ। ਤੇ ਹੁਣ ਜੀ ਆਪਾਂ ਸਟਫਿੰਗ ਤਿਆਰ ਕਰਾਂਗੇ। ਸਟਫਿੰਗ ਦੇ ਲਈ ਆਪਣੇ ਕੋਲੇ ਦੋ ਪਿਆਜ਼ ਹੈ ਇੱਥੇ ਤੇ ਇਹਨਾਂ ਨੂੰ ਆਪਾਂ ਚੌਪ ਨਹੀਂ ਕਰਨਾ, ਬਰੀਕ ਕੱਟਣਾਗਾ। ਜੇ ਆਪਾਂ ਚੌਪ ਕਰਾਂਗੇ ਨਾ, ਪਿਆਜ਼ ਪਾਣੀ ਛੱਡ ਦੇਣਗੇ, ਫਿਰ ਪਰੌਂਠੇ ਆ ਜਿਹੜੇ ਫਟ ਜਾਣਗੇ, ਵਧੀਆ ਨਹੀਂ ਬਣਨੇ। ਇਸ ਕਰਕੇ ਬਿਲਕੁਲ ਬਰੀਕ ਬਰੀਕ ਕੱਟ ਲਿਓ। ਇਸ ਤਰੀਕੇ ਨਾਲ ਆਪਾਂ ਇਹਨਾਂ ਦੀ ਬਰੀਕ ਕਟਿੰਗ ਕਰ ਲਾਂਗੇ। ਸਾਰੇ ਪਿਆਜ਼ ਜੀ ਇਸ ਤਰੀਕੇ ਨਾਲ ਬਰੀਕ ਕੱਟ ਕੇ ਆਪਾਂ ਰੱਖ ਲਿਆ। ਹੁਣ ਆਪਾਂ ਇਹ ਸਟਫਿੰਗ ਬਣਾਉਣੀ ਸਟਾਰਟ ਕਰਦੇ ਹਾਂ। ਤੇ ਇੱਥੇ ਜੀ ਆਪਾਂ ਹਰੇ ਧਨੀਏ ਨੂੰ ਵੀ ਬਰੀਕ ਕੱਟ ਲਾਂਗੇ, ਵਾਹਵਾ ਸਾਰਾ ਹਰਾ ਧਨੀਆ ਵਰਤਾਂਗੇ ਆਪਾਂ। ਤੇ ਇੱਥੇ ਜੀ ਆਪਾਂ ਪਰੌਂਠਿਆਂ ਦੀ ਸਟਫਿੰਗ ਤਿਆਰ ਕਰਨ ਦੇ ਲਈ ਪਿਆਜ਼ ਇੱਕ ਖੁੱਲੇ ਬਰਤਨ ਦੇ ਵਿੱਚ ਪਾ ਲਏ। ਇਹਦੇ ਵਿੱਚ ਪਾਵਾਂਗੇ ਹਰਾ ਧਨੀਆ ਬਰੀਕ ਕੱਟਿਆ ਹੋਇਆ, ਹਰੀਆਂ ਮਿਰਚਾਂ ਪਾਵਾਂਗੇ ਸਵਾਦ ਅਨੁਸਾਰ ਜਿੰਨੀਆਂ ਕੁ ਵੀ ਪਰੌਂਠਿਆਂ 'ਚ ਰੱਖਣੀਆਂ ਨੇ। ਮੈਂ ਦੋ ਹਰੀਆਂ ਮਿਰਚਾਂ ਨੂੰ ਬਰੀਕ ਕੱਟ ਲਿਆ ਸੀ। ਇੱਕ ਛੋਟਾ ਚਮਚਾ ਅਜਵਾਇਣ ਦਾ ਪਾਵਾਂਗੇ, ਇਹਨੂੰ ਕ੍ਰਸ਼ ਕਰਕੇ ਐਡ ਕਰਾਂਗੇ ਆਪਾਂ, ਬਹੁਤ ਵਧੀਆ ਟੇਸਟ ਆਊਗਾ ਇਹਦੇ ਨਾਲ। ਤੁਸੀਂ ਆਟੇ 'ਚ ਵੀ ਪਾ ਸਕਦੇ ਹੋ ਅਜਵਾਇਣ।
ਕਸ਼ਮੀਰੀ ਲਾਲ ਮਿਰਚਾਂ ਪਾਵਾਂਗੇ ਅੱਧਾ ਕੁ ਚਮਚ, ਬਿਲਕੁਲ ਥੋੜਾ ਜਿਹਾ ਗਰਮ ਮਸਾਲਾ ਪਾਵਾਂਗੇ, ਬਿਲਕੁਲ ਅੱਧਾ ਚਮਚ ਆਪਾਂ ਧਨੀਆ ਪਾਊਡਰ ਦਾ ਐਡ ਕਰਾਂਗੇ, ਇੱਕ ਚਮਚ ਭਰ ਕੇ ਕਸੂਰੀ ਮੇਥੀ ਦਾ ਐਡ ਕਰਾਂਗੇ। ਇਹਨੂੰ ਤਵੇ ਤੇ ਰੋਸਟ ਕਰਕੇ ਇਸ ਤਰੀਕੇ ਨਾਲ ਮੈਂ ਇਹਦਾ ਪਾਊਡਰ ਬਣਾ ਲਿਆ। ਬਹੁਤ ਵਧੀਆ ਫਲੇਵਰ ਆਵੇ ਪਰੌਂਠਿਆਂ ਦੇ ਵਿੱਚ, ਉਹਦੇ ਲਈ ਆਪਾਂ ਇਹਦੇ ਵਿੱਚ ਆਮਚੂਰ ਪਾਊਡਰ ਬਿਲਕੁਲ ਥੋੜਾ ਜਿਹਾ ਐਡ ਕਰਾਂਗੇ। ਤੇ ਹੁਣ ਜੀ ਸਾਰੇ ਮਸਾਲੇ ਆਪਾਂ ਐਡ ਕਰ ਲਏ, ਇਹਨਾਂ ਨੂੰ ਮਿਕਸ ਕਰ ਲਾਂਗੇ। ਨਮਕ ਹਜੇ ਆਪਾਂ ਨਹੀਂ ਐਡ ਕੀਤਾ, ਬਾਅਦ ਚ ਐਡ ਕਰਾਂਗੇ। ਜੇਕਰ ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਿਆਂਗੇ ਨਾ, ਫਿਰ ਪਿਆਜ਼ ਆ ਜਿਹੜੇ ਪਾਣੀ ਛੱਡ ਦੇਣਗੇ ਤੇ ਇਸ ਤਰੀਕੇ ਨਾਲ ਜਿਹੜੀ ਸਟਫਿੰਗ ਹੈ ਫਿਰ ਉਹ ਪਰੌਂਠਿਆਂ ਦੇ ਵਿੱਚ ਜਦੋਂ ਆਪਾਂ ਐਡ ਕਰਾਂਗੇ ਤਾਂ ਪਰੌਂਠੇ ਆ ਜਿਹੜੇ ਫਟ ਜਾਣਗੇ। ਜਦੋਂ ਪਰੌਂਠੇ ਬਣਾਉਣੇ ਹੋਏ ਨਮਕ ਤੁਸੀਂ ਉਦੋਂ ਹੀ ਐਡ ਕਰਿਓ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਚਟਪਟੀ ਜੀ ਇਹ ਪਿਆਜ਼ ਦੇ ਪਰੌਂਠਿਆਂ ਲਈ ਸਟਫਿੰਗ ਹੈ ਜਿਹੜੀ ਬਣ ਗਈ ਹੈ। ਤੇ ਹੁਣ ਜੀ ਆਟਾ ਵੀ ਬਿਲਕੁਲ ਤਿਆਰ ਹੈ ਤੇ ਆਪਾਂ ਪਰੌਂਠੇ ਆ ਜਿਹੜੇ ਬਣਾਉਣੇ ਸਟਾਰਟ ਕਰਦੇ ਹਾਂ। ਬਸ ਥੋੜੀ ਜਿਹੀ ਮੁੱਕੀ ਦੇ ਦਿਆਂਗੇ ਇਸ ਤਰੀਕੇ ਨਾਲ ਆਟੇ ਨੂੰ ਆਪਾਂ। ਬਹੁਤ ਹੀ ਵਧੀਆ ਦੇਖੋ ਮੁਲਾਇਮ ਤੇ ਨਰਮ ਆਟਾ ਜਿਹੜਾ ਪਰੌਂਠਿਆਂ ਦੇ ਲਈ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਸ ਤਰੀਕੇ ਨਾਲ ਇੱਕ ਨਾਰਮਲ ਸਾਈਜ਼ ਦਾ ਪੇੜਾ ਕਰਾਂਗੇ, ਵੀ ਜਿਵੇਂ ਨਾ ਆਪਾਂ ਰੋਟੀਆਂ ਬਣਾਉਣੇ ਹੁੰਦੇ ਆ, ਬਾਹਲਾ ਵੱਡਾ ਨਹੀਂ ਕਰਾਂਗੇ ਪੇੜਾ, ਇੰਨੇ ਸਾਈਜ਼ ਦਾ ਪੇੜਾ ਬਣਾ ਲਾਂਗੇ। ਤੇ ਪੇੜੇ ਨੂੰ ਇਸ ਤਰੀਕੇ ਨਾਲ ਜੀ ਸੁੱਕਾ ਆਟਾ ਲਾ ਲਿਆ ਆਪਾਂ, ਇਹਨੂੰ ਹਲਕਾ ਜਿਹਾ ਇਸ ਤਰੀਕੇ ਨਾਲ ਭੰਨ ਲਾਂਗੇ। ਬਸ ਇੱਕ ਕੌਲੀ ਦੀ ਸ਼ੇਪ ਦਾ ਇਹਨੂੰ ਬਣਾ ਲਾਂਗੇ, ਵਿਚਕਾਰ ਇਹਦੇ ਥੋੜੀ ਜਿਹੀ ਡੂੰਘਾਈ ਬਣਾ ਦਿਆਂਗੇ ਇਸ ਤਰੀਕੇ ਨਾਲ। ਤੇ ਇੱਥੇ ਜੀ ਆਪਾਂ ਸਟਫਿੰਗ ਦੇ ਵਿੱਚ ਹੁਣ ਨਮਕ ਐਡ ਕਰ ਲਾਂਗੇ, ਸਵਾਦ ਅਨੁਸਾਰ ਐਡ ਕਰਾਂਗੇ ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਪੇੜੇ ਨੂੰ ਤਿਆਰ ਕਰ ਲਿਆ ਤੇ ਇਹਦੇ ਵਿੱਚ ਆਪਾਂ ਸਟਫਿੰਗ ਭਰਾਂਗੇ। ਜਿੰਨੀ ਵੀ ਸਟਫਿੰਗ ਤੁਸੀਂ ਰੱਖਣੀ ਹੋਈ ਇੱਕ ਡੇਢ ਚਮਚ ਇਹਦੇ ਵਿੱਚ ਐਡ ਕਰ ਲਿਓ। ਇਸ ਤਰੀਕੇ ਨਾਲ ਸਟਫਿੰਗ ਭਰ ਕੇ ਤੇ ਥੋੜਾ ਜਿਹਾ ਨਾ ਆਪਾਂ ਸੁੱਕਾ ਆਟਾ ਡਸਟ ਕਰ ਲਾਂਗੇ ਵੀ ਸਟਫਿੰਗ ਹੈ ਜਿਹੜੀ ਚਿਪਕੇ ਨਾ, ਪਰੌਂਠਾ ਵਧੀਆ ਤਿਆਰ ਹੋ ਜੇ ਆਪਣਾ। ਤੇ ਇਸ ਤਰੀਕੇ ਨਾਲ ਜਿਹੜਾ ਇਹਨੂੰ ਬੰਦ ਕਰ ਦਿਆਂਗੇ, ਲੌਕ ਲਾ ਦਿਆਂਗੇ। ਦੁਬਾਰਾ ਤੋਂ ਇਹਦਾ ਪੇੜਾ ਜਿਹੜਾ ਤਿਆਰ ਕਰ ਦਿਆਂਗੇ ਫੇਰ ਆਪਾਂ। ਇਸ ਤਰੀਕੇ ਨਾਲ ਜੀ ਪੇੜਾ ਜਿਹੜਾ ਆਪਾਂ ਤਿਆਰ ਕਰ ਲਿਆ, ਹਲਕਾ ਜਿਹਾ ਪੇੜੇ ਨੂੰ ਆਪਾਂ ਇਸ ਤਰੀਕੇ ਨਾਲ ਪ੍ਰੈਸ ਕਰ ਦਿਆਂਗੇ ਵੀ ਸਟਫਿੰਗ ਸਾਰੀਆਂ ਕਿਨਾਰੀਆਂ ਤੇ ਸੈੱਟ ਹੋ ਜੇ। ਪੇੜੇ ਨੂੰ ਸੁੱਕਾ ਆਟਾ ਲਾ ਕੇ ਇਸ ਤਰੀਕੇ ਨਾਲ ਪਰੌਂਠਾ ਜਿਹੜਾ ਆਪਾਂ ਵੇਲ ਲਾਂਗੇ। ਤੇ ਇਸ ਤਰ੍ਹਾਂ ਜੀ ਪਰੌਂਠਾ ਆਪਾਂ ਵੇਲ ਕੇ ਤਿਆਰ ਕਰ ਲਿਆ ਦੇਖੋ। ਤੇ ਲੋਹੇ ਦੇ ਤਵੇ ਤੇ ਆਪਾਂ ਪਰੌਂਠੇ ਪਕਾਵਾਂਗੇ ਜੀ। ਇਸ ਤਰੀਕੇ ਨਾਲ ਪਰੌਂਠੇ ਨੂੰ ਜਿਹੜਾ ਆਪਾਂ ਤਵੇ ਤੇ ਪਾਤਾ, ਦੋਨੋਂ ਸਾਈਡਾਂ ਤੋਂ ਆਪਾਂ ਬਿਨਾਂ ਘਿਓ ਤੋਂ ਪਹਿਲਾਂ ਪਕਾਵਾਂਗੇ ਇਹਨੂੰ। ਤੇ ਇਸ ਤਰੀਕੇ ਨਾਲ ਜੀ ਦੋਨੇ ਸਾਈਡਾਂ ਤੋਂ ਆਪਾਂ ਪਰੌਂਠੇ ਨੂੰ ਬਿਨਾਂ ਘਿਓ ਤੋਂ ਪਕਾ ਲਿਆ ਤੇ ਹੁਣ ਆਪਾਂ ਇਹਦੇ ਉੱਪਰ ਘਿਓ ਲਾਵਾਂਗੇ। ਤੁਸੀਂ ਦੇਸੀ ਘਿਓ 'ਚ ਵੀ ਬਣਾ ਸਕਦੇ ਹੋ, ਤੇਲ 'ਚ ਵੀ ਬਣਾ ਸਕਦੇ ਹੋ, ਪਰੌਂਠਿਆਂ ਨੂੰ ਬਟਰ ਨਾਲ ਵੀ ਬਣਾ ਸਕਦੇ ਹੋ, ਪਰ ਦੇਸੀ ਘਿਓ 'ਚ ਬਣੇ ਹੋਏ ਪਰੌਂਠੇ ਬਹੁਤ ਟੇਸਟੀ ਲੱਗਦੇ ਆ। ਤੇ ਹੁਣ ਆਪਾਂ ਇਹਦੀ ਸਾਈਡ ਪਲਟ ਦਿਆਂਗੇ ਘਿਓ ਲਾ ਕੇ। ਮੀਡੀਅਮ ਜਿਹੀ ਫਲੇਮ ਤੇ ਸਾਰੇ ਪਰੌਂਠੇ ਬਣਾਵਾਂਗੇ ਆਪਾਂ। ਇਧਰਲੀ ਸਾਈਡ ਤੇ ਵੀ ਘਿਓ ਲਾ ਦਿਆਂਗੇ। ਜਦੋਂ ਇਸ ਤਰੀਕੇ ਨਾਲ ਘਿਓ ਲਾ ਕੇ ਪਰੌਂਠੇ ਬਣਾਓਗੇ ਨਾ, ਬਹੁਤ ਵਧੀਆ ਖੁਸ਼ਬੂ ਆਊਗੀ, ਕਿਉਂਕਿ ਸਾਰੇ ਜਿਹੜੇ ਆਪਾਂ ਮਸਾਲੇ ਐਡ ਕੀਤੇ ਆ, ਪਰੌਂਠੇ ਆ ਜਿਹੜੇ ਬਹੁਤ ਟੇਸਟੀ ਬਣਦੇ ਆ ਇਸ ਤਰੀਕੇ ਨਾਲ। ਤੇ ਦੇਖੋ ਜੀ ਕਿੰਨਾ ਵਧੀਆ ਪਰੌਂਠਾ ਜਿਹੜਾ ਉੱਪਰੋਂ ਕ੍ਰਿਸਪੀ ਬਣ ਰਿਹਾ, ਵਿੱਚੋਂ ਇਹ ਬਹੁਤ ਵਧੀਆ ਨਰਮ ਬਣਨਗੇ। ਗਰਮਾ ਗਰਮ ਪਰੌਂਠੇ ਦਹੀਂ ਦੇ ਨਾਲ ਬਹੁਤ ਟੇਸਟੀ ਲੱਗਣਗੇ ਇਸ ਤਰੀਕੇ ਨਾਲ ਬਣੇ ਹੋਏ। ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਪਰੌਂਠਾ ਤਿਆਰ ਹੋ ਗਿਆ। ਤੇ ਹੁਣ ਜੀ ਪੇੜੇ ਦੇ ਵਿੱਚ ਆਪਾਂ ਸਟਫਿੰਗ ਭਰ ਲਾਂਗੇ। ਇੱਕ ਡੇਢ ਚਮਚ ਜਿੰਨਾ ਵੀ ਤੁਸੀਂ ਸਟਫਿੰਗ ਦਾ ਭਰਨਾ ਹੋਇਆ ਓਨਾ ਭਰ ਲਿਓ।
ਤੇ ਹੁਣ ਜੀ ਇਸ ਤਰੀਕੇ ਨਾਲ ਜਦੋਂ ਆਪਾਂ ਸਟਫਿੰਗ ਭਰ ਲਈ, ਉੱਪਰੋਂ ਥੋੜਾ ਜਿਹਾ ਨਾ ਸੁੱਕਾ ਆਟਾ ਡਸਟ ਕਰ ਦਿਆਂਗੇ ਵੀ ਪਰੌਂਠੇ ਇਸ ਤਰੀਕੇ ਨਾਲ ਚਿਪਕਣ ਨਾ, ਵਧੀਆ ਬਣ ਜਾਣ। ਤੇ ਇਹਨੂੰ ਇਸ ਤਰੀਕੇ ਨਾਲ ਕਿਨਾਰੀਆਂ ਤੋਂ ਲੌਕ ਲਾ ਦਿਆਂਗੇ ਆਪਾਂ, ਬੰਦ ਕਰ ਦਿਆਂਗੇ। ਦੁਬਾਰਾ ਤੋਂ ਇਹਦਾ ਪੇੜਾ ਜਿਹੜਾ ਉਹ ਬਣਾ ਦਿਆਂਗੇ। ਐਕਸਟਰਾ ਆਟਾ ਆਪਾਂ ਬਿਲਕੁਲ ਇਹਦੇ ਨਾਲੋਂ ਅਲੱਗ ਨਹੀਂ ਕਰਨਾ, ਉਹਨੂੰ ਇਸ ਤਰੀਕੇ ਨਾਲ ਹੀ ਲੌਕ ਲਾ ਕੇ ਹੈ ਜਿਹੜਾ ਵਿੱਚ ਐਡਜਸਟ ਕਰ ਦਿਆਂਗੇ ਤੇ ਦੁਬਾਰਾ ਤੋਂ ਪੇੜੇ ਨੂੰ ਇਸ ਤਰੀਕੇ ਨਾਲ ਬਣਾ ਦਿਆਂਗੇ। ਹਲਕਾ ਜਿਹਾ ਪੇੜੇ ਨੂੰ ਆਪਾਂ ਫਲੈਟ ਕਰ ਦਿਆਂਗੇ ਵੀ ਸਟਫਿੰਗ ਸਾਰੀਆਂ ਸਾਈਡਾਂ ਤੇ ਸੈੱਟ ਹੋ ਜੇ। ਤੇ ਇਸ ਤਰੀਕੇ ਨਾਲ ਸੁੱਕਾ ਆਟਾ ਲਾ ਕੇ ਜੀ ਹੁਣ ਆਪਾਂ ਪਰੌਂਠੇ ਨੂੰ ਵੇਲ ਲਾਂਗੇ। ਬਿਲਕੁਲ ਹਲਕੇ ਹੱਥਾਂ ਨਾਲ ਪਰੌਂਠੇ ਨੂੰ ਵੇਲਾਂਗੇ। ਤੇ ਇਸ ਤਰ੍ਹਾਂ ਜੀ ਪਰੌਂਠਾ ਜਿਹੜਾ ਆਪਾਂ ਵੇਲ ਲਿਆ। ਤੇ ਹੁਣ ਜੀ ਲੋਹੇ ਦੇ ਤਵੇ ਤੇ ਆਪਾਂ ਪਰੌਂਠੇ ਬਣਾਵਾਂਗੇ। ਗਰਮ ਤਵੇ ਤੇ ਪਰੌਂਠੇ ਨੂੰ ਇਸ ਤਰੀਕੇ ਨਾਲ ਆਪਾਂ ਪਾ ਦਿਆਂਗੇ। ਦੋਨੇ ਸਾਈਡਾਂ ਤੋਂ ਬਿਨਾਂ ਘਿਓ ਤੋਂ ਪਹਿਲਾਂ ਆਪਾਂ ਪਕਾਵਾਂਗੇ ਤੇ ਫਲੇਮ ਹੈ ਜਿਹੜੀ ਆਪਾਂ ਹਲਕੀ ਜਿਹੀ ਰੱਖਾਂਗੇ, ਯਾਨੀ ਕਿ ਮੀਡੀਅਮ ਜਿਹੀ ਰੱਖਾਂਗੇ, ਫੁੱਲ ਫਲੇਮ ਨਹੀਂ ਰੱਖਣੀ। ਤੇ ਹੁਣ ਜੀ ਦੋਨੇ ਸਾਈਡਾਂ ਤੋਂ ਬਿਨਾਂ ਘਿਓ ਤੋਂ ਆਪਾਂ ਪਰੌਂਠੇ ਨੂੰ ਪਕਾ ਲਿਆ। ਦੇਖੋ ਕਿੰਨਾ ਵਧੀਆ ਪਰੌਂਠਾ ਪੱਕ ਰਿਹਾ ਹੈਗਾ। ਤੇ ਹੁਣ ਆਪਾਂ ਘਿਓ ਲਾ ਲਾ ਕੇ ਪਕਾ ਲਾਂਗੇ। ਦੇਸੀ ਘਿਓ 'ਚ ਜੇਕਰ ਤੁਸੀਂ ਪਰੌਂਠੇ ਬਣਾਓਗੇ, ਬਹੁਤ ਵਧੀਆ ਬਣਨਗੇ। ਬਾਕੀ ਤੁਸੀਂ ਬਟਰ 'ਚ ਬਣਾ ਸਕਦੇ ਹੋ, ਰਿਫਾਇੰਡ ਤੇਲ 'ਚ ਵੀ ਬਣਾ ਸਕਦੇ ਹੋ। ਤੇ ਹੁਣ ਆਪਾਂ ਇਹਦੀ ਸਾਈਡ ਪਲਟ ਦਿਆਂਗੇ, ਦੂਜੀ ਸਾਈਡ ਤੇ ਵੀ ਆਪਾਂ ਘਿਓ ਲਾ ਕੇ ਜਿਹੜਾ ਇਹਨੂੰ ਪਕਾ ਲਾਂਗੇ। ਇਸ ਤਰੀਕੇ ਨਾਲ ਜਦੋਂ ਆਪਾਂ ਘਿਓ ਲਾ ਕੇ ਪਰੌਂਠਿਆਂ ਨੂੰ ਬਣਾ ਰਹੇ ਹਾਂ ਨਾ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈਗੀ ਤੇ ਬਿਲਕੁਲ ਕ੍ਰਿਸਪੀ ਪਰੌਂਠੇ ਵਧੀਆ ਬਣ ਕੇ ਤਿਆਰ ਹੋ ਗਏ ਆ। ਦੇਖੋ ਵਿੱਚੋਂ ਬਹੁਤ ਨਰਮ ਬਣਨਗੇ ਤੇ ਉੱਪਰੋਂ ਬਹੁਤ ਵਧੀਆ ਕ੍ਰਿਸਪੀ ਬਣ ਗਏ ਆ ਇਹ। ਤੇ ਇਸ ਤਰੀਕੇ ਨਾਲ ਜੀ ਆਹ ਪਰੌਂਠਾ ਵੀ ਆਪਾਂ ਤਵੇ ਤੇ ਪਕਾ ਲਾਂਗੇ। ਬਹੁਤ ਹੀ ਵਧੀਆ ਇਹ ਪਰੌਂਠੇ ਆ ਜਿਹੜੇ ਚਟਪਟੇ ਜਿਹੇ ਤਿਆਰ ਹੁੰਦੇ ਆ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਬੱਚਿਆਂ ਨੂੰ ਟਿਫਨ 'ਚ ਬਣਾ ਕੇ ਦੇ ਸਕਦੇ ਹੋ ਤੇ ਤੁਸੀਂ ਦੁਪਹਿਰੇ ਜੇ ਭੁੱਖ ਲੱਗਦੀ ਹੈ, ਚਾਹ ਦੇ ਨਾਲ ਬਣਾ ਕੇ ਵੀ ਖਾ ਸਕਦੇ ਹੋ, ਸਵੇਰ ਨਾਸ਼ਤੇ 'ਚ ਵੀ ਬਣਾ ਸਕਦੇ ਹੋ। ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਪਰੌਂਠਾ ਵੀ ਤਿਆਰ ਹੋ ਗਿਆ। ਸਾਰੇ ਪਰੌਂਠੇ ਇਸ ਤਰੀਕੇ ਨਾਲ ਆਪਾਂ ਬਣਾ ਲਏ ਆ। ਜਿਹੜੇ ਰਹਿ ਗਏ ਉਹਨਾਂ ਨੂੰ ਵੀ ਆਪਾਂ ਤਿਆਰ ਕਰ ਲੈਂਦੇ ਆ ਤੇ ਇਹਨਾਂ ਨੂੰ ਆਪਾਂ ਦਹੀਂ ਦੇ ਨਾਲ ਸਰਵ ਕਰ ਲੈਂਦੇ ਆ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਗਰਮਾ ਗਰਮ ਪਰੌਂਠੇ ਬਿਲਕੁਲ ਤਿਆਰ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਮਸਾਲੇਦਾਰ ਪਰੌਂਠੇ ਬਣ ਕੇ ਤਿਆਰ ਹੋਏ। ਤਰੀਕੇ ਨਾਲ ਜੀ ਕਿੰਨੀ ਵਧੀਆ ਮਸਾਲੇਦਾਰ ਸਟਫਿੰਗ ਆਪਾਂ ਇਹਦੇ ਵਿੱਚ ਭਰੀ ਹੈ। ਗਰਮਾ ਗਰਮ ਦਹੀਂ ਦੇ ਨਾਲ ਇਹ ਪਰੌਂਠੇ ਜਿਹੜੇ ਬਹੁਤ ਟੇਸਟੀ ਲੱਗਣਗੇ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ। ਤੇ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਪਰੌਂਠਿਆਂ ਦੇ ਵਿੱਚ ਸਟਫਿੰਗ ਭਰੀ ਗਈ ਆ, ਕਿੰਨੇ ਵਧੀਆ ਗਰਮਾ ਗਰਮ ਮਸਾਲੇਦਾਰ ਪਰੌਂਠੇ ਆ ਜਿਹੜੇ ਇਹ ਬਣ ਕੇ ਤਿਆਰ ਹੋ ਗਏ ਆ।